ਹੈਲੋ ਗਾਈਜ਼, ਅੱਜ ਪਿੰਡ ਰਾਮਪੁਰ ਖਲਿਆਨ ਪਾਂਸ਼ਟਾ ਦੇ ਲਾਗੇ ਪਾਕਿਸਤਾਨ ਦੀ ਸਵੇਰੇ 2:30 ਵਜੇ ਮਿਜ਼ਾਈਲ ਡਿੱਗੀ ਹੈ ਤੇ ਇੱਥੇ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਯਾਨੀ ਕਿ ਨਹੀਂ ਹੋਇਆ। ਖੇਤਾਂ ਵਿੱਚ ਜਾ ਕੇ ਡਿੱਗੀ ਮਿਜ਼ਾਈਲ ਤੇ ਕਾਫੀ ਡੂੰਘਾ ਇੱਥੇ ਟੋਹਾ ਪੈ ਗਿਆ। ਮਿਜ਼ਾਈਲ ਡਿੱਗਣ ਤੇ ਕਾਫੀ ਡੂੰਘਾ ਇੱਥੇ ਟੋਹਾ ਪਿਆ, ਯਾਨੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਿਜ਼ਾਈਲ ਖੇਤਾਂ ਵਿੱਚ ਜਾ ਕੇ ਡਿੱਗੀ ਹੈ ਤੇ ਮੌਕੇ ਤੇ ਪੁਲਿਸ ਨੂੰ ਵੀ ਇਨਫੋਰਮ ਕੀਤਾ ਗਿਆ, ਪੁਲਿਸ ਪਹੁੰਚ ਗਈ ਉੱਥੇ। ਪਿੰਡ ਦੇ ਨਿਵਾਸੀ ਵੀ ਖੜ੍ਹੇ ਹਨ। ਇਹ ਮਿਜ਼ਾਈਲ ਦੇ ਕੁਝ ਟੁਕੜੇ ਡਿੱਗੇ ਹੋਏ ਨੇ ਇੱਥੇ। ਕਾਫੀ ਡੂੰਘਾ ਟੋਹਾ ਪੈ ਗਿਆ। ਰਾਮਪੁਰ ਖਲਿਆਨ ਪਾਂਸ਼ਟਾ ਦੇ ਕੋਲੇ ਹੁਸ਼ਿਆਰਪੁਰ ਦੇ ਵਿੱਚ ਪਾਕਿਸਤਾਨ ਦੀ ਸਵੇਰੇ ਅੱਜ 2:30 ਵਜੇ ਮਿਜ਼ਾਈਲ ਡਿੱਗੀ, ਕਾਫੀ ਡੂੰਘਾ ਦੇਖੋ ਟੋਹਾ ਪੈ ਗਿਆ ਇੱਥੇ ਮਿਜ਼ਾਈਲ ਡਿੱਗਣ ਨਾਲ। ਕੋਈ ਨੁਕਸਾਨ ਨਹੀਂ ਹੋਇਆ, ਬਸ ਯਾਨੀ ਕਿ ਖੇਤਾਂ ਵਿੱਚ ਜਾ ਕੇ ਡਿੱਗੀ ਹੈ, ਬਚਾਅ ਹੋ ਗਿਆ। ਪਿੰਡ ਨਿਵਾਸੀ। ਇਹ ਮਿਜ਼ਾਈਲ ਦੇ ਕੁਝ ਟੁਕੜੇ ਤੁਸੀਂ ਵੇਖ ਸਕਦੇ ਹੋ। ਇਹ ਗੱਡੀਆਂ ਪਹੁੰਚ ਗਈਆਂ ਇੱਥੇ ਪੁਲਿਸ ਦੀਆਂ, ਮਿਲਟਰੀ ਦੀਆਂ ਮੌਕੇ ਤੇ। ਪਿੰਡ ਰਾਮਪੁਰ ਖਲਿਆਨ ਪਾਂਸ਼ਟਾ ਦੇ ਕੋਲੇ ਹੁਸ਼ਿਆਰਪੁਰ 'ਚ ਪਾਕਿਸਤਾਨ ਦੀ ਇੱਥੇ ਮਿਜ਼ਾਈਲ ਡਿੱਗੀ ਇੱਕ ਅੱਜ ਸਵੇਰੇ 2 ਵਜੇ ਦੇ ਬਾਅਦ 2:30 ਵਜੇ ਦੇ ਕਰੀਬ। ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਯਾਨੀ ਕਿ ਇੱਥੇ ਬਚਾਅ ਹੋ ਗਿਆ। ਖੇਤਾਂ ਵਿੱਚ ਜਾ ਕੇ ਡਿੱਗੀ ਮਿਜ਼ਾਈਲ। ਕਾਫੀ ਡੂੰਘਾ ਇੱਥੇ ਗਹਿਰਾ ਟੋਹਾ ਪੈ ਗਿਆ ਮਿਜ਼ਾਈਲ ਡਿੱਗਣ ਨਾਲ। ਪਿੰਡ ਖਲਿਆਨ ਪਾਂਸ਼ਟਾ ਦੇ ਕੋਲੇ ਪਾਕਿਸਤਾਨ ਦੀ ਮਿਜ਼ਾਈਲ ਡਿੱਗੀ ਇੱਥੇ ਅੱਜ।